ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਜਲੰਧਰ ਦੀ ਲੋਕ ਸਭਾ ਸੀਟ ਕਾਂਗਰਸ ਦਾ ਗੜ੍ਹ ਮੰਨੀ ਜਾਂਦੀ ਸੀ, ਪਰ ਸਾਲ ਦੋ ਹਜ਼ਾਰ ਤੇਈ ਚ ਬਾਜ਼ੀ ਪਲਟੀ, ਆਮ ਆਦਮੀ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਇਹ ਸਾਂਸਦ ਬਣਦੇ ਨੇ। ਹੁਣ ਗੱਲ ਹੈ ਦੋ ਹਜ਼ਾਰ ਚੌਵੀ ਦੀ, ਕਿਹਦੀ ਹਵਾ ਹੈ, ਕੌਣ ਉਮੀਦਵਾਰ ਹੋ ਸਕਦੇ ਨੇ, ਇਸ ਤੇ ਚਰਚਾ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਜਲੰਧਰ ਤੋਂ ਜੁੜੇ ਨੇ ਗੌਰਵ। ਗੌਰਵ ਜੀ, ਅਗਰ ਮੈਂ ਜਲੰਧਰ ਸੀਟ ਦੀ ਗੱਲ ਕਰਾਂ ਤੇ ਹੌਟ ਸੀਟ ਇਸ ਨੂੰ ਦੋ ਹਜ਼ਾਰ ਚੌਵੀ ਚ ਮੰਨਿਆ ਜਾ ਸਕਦਾ ਹੈ, ਕਿਉਂਕਿ ਚਰਚਾ ਇਹ ਚੱਲ ਰਹੀ ਹੈ ਕਿ ਕਾਂਗਰਸ ਵੱਲੋਂ ਚਰਨਜੀਤ ਸਿੰਘ ਚੰਨੀ ਕੈਂਡੀਡੇਟ ਹੋ ਸਕਦੇ ਨੇ।
ਬਿਲਕੁਲ ਅਰਸ਼ਦੀਪ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਜ਼ੋਰਾਂ ਦੇ ਨਾਲ ਨੇ ਔਰ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਜਿਹੜਾ ਲਗਾਤਾਰ ਇੱਥੇ ਜਲੰਧਰ ਫੇਰੀ ਤੇ ਵੀ ਨੇ ਤੇ ਉਹ ਕਿਤੇ ਨਾ ਕਿਤੇ ਧਾਰਮਿਕ ਸਥਾਨ ਤੇ ਦੇਖੇ ਜਾਂਦੇ ਨੇ ਅਕਸਰ, ਤੇ ਲੋਕਾਂ ਨਾਲ ਵੀ ਜਦੋਂ ਅਸੀਂ ਗੱਲਬਾਤ ਕੀਤੀ ਸੀ ਤੇ ਲੋਕ ਵੀ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਚਰਚਾਵਾਂ ਕਰਦੇ ਨਜ਼ਰ ਆਏ ਨੇ। ਤੇ ਇਹ ਵੀ ਕਹਿਣਾ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਹੀ ਕਾਂਗਰਸ ਪਾਰਟੀ ਇਸ ਵਾਰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਨੂੰ ਲੈ ਕੇ ਜਲੰਧਰ ਸੀਟ ਤੋਂ ਉਮੀਦਵਾਰ ਘੋਸ਼ਿਤ ਕਰ ਸਕਦੀ ਹੈ। ਤੇ ਬਸ ਦੇਖਣ ਵਾਲਾ ਇਹ ਟਾਈਮ ਹੋਏਗਾ ਕਿ ਕਦੋਂ ਕਾਂਗਰਸ ਪਾਰਟੀ ਜਿਹੜਾ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਘੋਸ਼ਿਤ ਕਰਦੀ ਹੈ। ਔਰ ਇਸ ਦੇ ਨਾਲ ਤੁਹਾਨੂੰ ਦੱਸਦਾ ਦੇਣਾ ਚਾਹੁੰਦਾ ਹੈਗਾ ਕਿ ਪਿਛਲੇ ਚੌਵੀ ਸਾਲਾਂ ਤੋਂ ਕਾਂਗਰਸ ਪਾਰਟੀ ਕੋਲ ਲਗਾਤਾਰ ਇਹ ਸੀਟ ਤੇ ਪੂਰਾ ਕਾਬਿਜ਼ ਸੀ।
ਬਿਲਕੁਲ।
ਚੌਵੀ ਸਾਲਾਂ ਤੋਂ ਲਗਾਤਾਰ ਜਿਹੜਾ ਕਾਂਗਰਸ ਪਾਰਟੀ ਸੀਟ ਨੂੰ ਜਿੱਤਦੀ ਆ ਰਹੀ ਸੀ, ਲੇਕਿਨ ਭਾਰਤ ਜੋੜੋ ਯਾਤਰਾ ਦੌਰਾਨ ਜਿਹੜੇ ਪੂਰਵ ਸਾਂਸਦ ਸੀ, ਸਾਬਕਾ ਸਾਂਸਦ ਸੀਗੇ ਸੰਤੋਖ ਸਿੰਘ ਚੌਧਰੀ, ਉਹਨਾਂ ਦਾ ਦਿਲ ਦਾ ਦੌਰਾ ਪੈਣ ਨਾਲ ਦੇਹਾਂਤ ਹੋ ਜਾਂਦਾ ਹੈ, ਜਿਸ ਦੇ ਕੁਝ ਮਹੀਨਿਆਂ ਬਾਅਦ ਜਿਮਨੀ ਚੋਣਾਂ ਕਰਵਾਈਆਂ ਜਾਂਦੀਆਂ ਨੇ ਤੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਪਾਰਟੀ ਤੋਂ ਹੀ ਸੀਗੇ, ਉਹ ਆਮ ਆਦਮੀ ਪਾਰਟੀ 'ਚ ਜਾਂਦੇ ਨੇ ਤੇ ਕਾਂਗਰਸ ਜਿਹੜੀ ਦੋ ਜਿਮਨੀ ਚੋਣਾਂ ਲੜਦੇ ਨੇ ਤੇ ਉਸ ਦੇ ਬਾਅਦ ਉਹ ਚੋਣਾਂ ਜਿੱਤ ਜਾਂਦੇ ਨੇ ਇੱਕ ਵੱਡੇ ਮਾਰਜਨ ਤੋਂ।
ਹੂੰ ਸੰਤੋਖ ਸਿੰਘ ਚੌਧਰੀ। ਹੂੰ
ਤੇ ਕਿਤੇ ਨਾ ਕਿਤੇ ਜਿਹੜਾ ਕਾਂਗਰਸ ਦਾ ਗੜ੍ਹ ਕਿਹਾ ਜਾ ਰਿਹਾ ਸੀ ਜਲੰਧਰ, ਉਸ ਦੇ ਵਿੱਚ ਸੇਧਮਾਰੀ ਕਰਨ ਲਈ ਆਮ ਆਦਮੀ ਪਾਰਟੀ ਜਿਹੜਾ ਆਪਣੀ ਤਰਕੀਬ ਲਗਾ ਰਹੀ ਸੀਗੀ, ਉਹ ਪੂਰੀ ਜਿਹੜੀ ਸਫਲ ਹੋਈ ਉਹਨਾਂ ਦੀ ਔਰ ਸੁਸ਼ੀਲ ਕੁਮਾਰ ਰਿੰਕੂ ਅਠਵੰਜਾ ਹਜ਼ਾਰ ਦੀ ਇੱਕ ਵੱਡੀ ਲੀਡ ਤੋਂ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਔਰ ਕਾਂਗਰਸ ਪਾਰਟੀ ਨੂੰ ਇਸ ਸਮੇਂ ਜਿਹੜਾ ਲੱਗ ਰਿਹਾ ਹੈਗਾ ਕਿ ਅਗਰ ਦੋ ਹਜ਼ਾਰ ਚੌਵੀ ਦੀ ਜਲੰਧਰ ਸੀਟ ਨੂੰ ਜਿੱਤਣਾ ਹੈ ਤੇ ਇੱਥੇ ਇੱਕ ਸਟਰੋਂਗ ਕੈਂਡੀਡੇਟ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਕਾਂਗਰਸ ਪਾਰਟੀ ਜਿਹੜਾ ਇਸ ਸੀਟ ਨੂੰ ਜਿੱਤਦੀ ਆ ਰਹੀ ਸੀ, ਲੇਕਿਨ ਜਿਮਨੀ ਚੋਣਾਂ ਦੇ ਹਾਰਨ ਦੇ ਬਾਅਦ ਹੁਣ ਕਾਂਗਰਸ ਪਾਰਟੀ ਨੂੰ ਇਹ ਲੱਗ ਰਿਹਾ ਹੈਗਾ ਕਿ ਹੁਣ ਉਹਨਾਂ ਨੂੰ ਇੱਕ ਵਧੀਆ ਕੈਂਡੀਡੇਟ ਲਿਆਉਣਾ ਪਏਗਾ, ਇੱਕ ਸਟਰੋਂਗ ਕੈਂਡੀਡੇਟ, ਤਾਂ ਕਿ ਇਹ ਸੀਟ ਨੂੰ ਦੁਬਾਰਾ ਜਿੱਤ ਪ੍ਰਾਪਤ ਕਰ ਸਕਣ।
ਹੂੰ ਹੂੰ ਬਿਲਕੁਲ, ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਵੱਡਾ ਚਿਹਰਾ ਮੰਨ ਕੇ ਮੈਦਾਨ 'ਚ ਉਤਾਰਨਾ ਚਾਹੁੰਦੀ ਹੈ, ਪਰ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਜਿਹੜੀ ਚੋਣ ਸੀ ਉਹ ਚੰਨੀ ਹਾਰ ਗਏ ਸੀ। ਖੈਰ, ਦੇਖਣਾ ਹੋਵੇਗਾ ਕਿ ਅਗਰ ਚੰਨੀ ਕੈਂਡੀਡੇਟ ਹੁੰਦੇ ਨੇ ਤਾਂ ਕਾਂਗਰਸ ਲਈ ਕਿੰਨੀ ਮਜ਼ਬੂਤੀ ਵਾਲੀ ਸਥਿਤੀ ਹੁੰਦੀ ਹੈ ਕਾਂਗਰਸ ਜਲੰਧਰ ਦੇ ਅੰਦਰ। ਖੈਰ, ਅਗਰ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਸੁਸ਼ੀਲ ਕੁਮਾਰ ਰਿੰਕੂ ਮੌਜੂਦਾ ਸਾਂਸਦ ਨੇ, ਕਿ ਦੁਬਾਰਾ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ?
ਬਿਲਕੁਲ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਇੱਕ ਵੱਡੀ ਲੀਡ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਸੰਸਦ ਬਣੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਕਾਂਗਰਸ ਪਾਰਟੀ ਤੋਂ ਹੀ ਸੀਗੇ, ਉਹ ਦੋ ਵਾਰ ਕੌਂਸਲਰ ਜਿੱਤੇ ਨੇ, ਉਸ ਦੇ ਬਾਅਦ ਉਹ ਇੱਕ ਵਾਰ ਐਮਐਲਏ ਵੀ ਰਹੇ ਨੇ ਕਾਂਗਰਸ ਪਾਰਟੀ ਦੇ।
ਬਿਲਕੁਲ।
ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਉਹ ਐਮਐਲਏ ਸੀਟ ਹਾਰਨ ਦੇ ਬਾਅਦ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸੀਗੇ ਜਿਮਨੀ ਚੋਣਾਂ ਲੜਨ ਲਈ, ਤੇ ਉਹ ਇੱਕ ਵਿਸ਼ਵਾਸ ਜਿਹੜਾ ਜਤਾਇਆ ਸੀਗਾ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਨੇ, ਉਹਨਾਂ ਤੇ ਉਹ ਪੂਰਾ ਖਰੇ ਵੀ ਉਤਰੇ ਨੇ।
ਹੂੰ ਹੂੰ
ਤੇ ਕਈ ਵਾਰ ਤੁਸੀਂ ਵੀ ਦੇਖਿਆ ਹੋਣਾ ਹੈ ਕਿ ਜਦੋਂ ਸਟੇਜ ਤੇ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਕੋਈ ਰੈਲੀ ਵਗੈਰਾ ਹੋ ਰਹੀ ਹੈ ਆਮ ਆਦਮੀ ਪਾਰਟੀ ਦੀ, ਤੇ ਉੱਥੇ ਦੋਨੋਂ ਹੀ ਸੀਐਮ ਜਿਹੜਾ ਉਹਨਾਂ ਦਾ ਨਾਮ ਜ਼ਰੂਰ ਚਰਚਾ ਦੇ ਵਿੱਚ ਲਿਆਂਦੇ ਨੇ। ਤੇ ਲੱਗ ਰਿਹਾ ਹੈਗਾ ਕਿ ਇਸ ਵਾਰ ਫਿਰ ਆਮ ਆਦਮੀ ਪਾਰਟੀ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਨੂੰ ਦੁਬਾਰਾ ਜਿਹੜਾ ਇੱਥੋਂ ਉਮੀਦਵਾਰ ਘੋਸ਼ਿਤ ਕਰੇਗੀ ਔਰ ਸੀਟ ਨੂੰ ਲੜਾਏਗੀ।
ਬਿਲਕੁਲ। ਦਿਲਚਸਪ ਗੱਲ ਇਹ ਹੈ ਕਿ ਪੂਰੇ ਦੇਸ਼ ਤੋਂ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਹੀ ਐਮਪੀ ਹੈ ਲੋਕ ਸਭਾ ਦਾ, ਉਹਨੇ ਸੁਸ਼ੀਲ ਕੁਮਾਰ ਰਿੰਕੂ। ਆਮ ਆਦਮੀ ਪਾਰਟੀ ਨੇ ਜ਼ਿਮਨੀ ਚੋਣ 'ਚ ਪੂਰਾ ਜ਼ੋਰ ਲਗਾਇਆ ਸੀ, ਪੂਰੀ ਤਾਕਤ ਝੋਕੀ ਸੀ ਤੇ ਨਤੀਜਾ ਇਹ ਰਿਹਾ ਕਿ ਸੁਸ਼ੀਲ ਕੁਮਾਰ ਰਿੰਕੂ ਜੋ ਨੇ ਉਹ ਸਾਂਸਦ ਬਣਦੇ ਨੇ। ਖੈਰ ਗੌਰਵ ਜੀ, ਮੈਂ ਗੱਲ ਕਰਾਂ ਅਕਾਲੀ ਦਲ ਤੇ ਬੀਜੇਪੀ ਦੀ, ਕੀ ਲੱਗਦਾ ਕਿ ਆਸਾਰ ਲੱਗ ਰਹੇ ਨੇ ਗੱਠਜੋੜ ਨੂੰ ਲੈ ਕੇ, ਤੇ ਅਗਰ ਗੱਠਜੋੜ ਹੁੰਦਾ ਹੈ ਤੇ ਕੌਣ ਕੈਂਡੀਡੇਟ ਹੋ ਸਕਦਾ ਹੈ, ਜੇ ਗੱਠਜੋੜ ਨਹੀਂ ਹੁੰਦਾ ਤੇ ਅਕਾਲੀ ਦਲ ਤੇ ਬੀਜੇਪੀ ਦੇ ਕਿਹੜੇ ਉਮੀਦਵਾਰ ਹੋ ਸਕਦੇ ਨੇ, ਕੀ ਚਰਚਾ ਹੈ?
ਅਰਸ਼ਦੀਪ, ਅਗਰ ਗੱਲ ਕੀਤੀ ਜਾਵੇ ਅਕਾਲੀ ਦਲ ਬੀਜੇਪੀ ਗਠਬੰਧਨ ਦੀ, ਤੇ ਗਠਬੰਧਨ ਨੂੰ ਲੈ ਕੇ ਹਜੇ ਵੀ ਸਸਪੈਂਸ ਜਿਹੜਾ ਬਰਕਰਾਰ ਨੇ।
ਰਾਈਟ।
ਹਾਲਾਂਕਿ ਜਿਹੜਾ ਸਾਨੂੰ ਸੂਤਰਾਂ ਮੁਤਾਬਿਕ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਸੀਟ ਸ਼ੇਅਰਿੰਗ ਨੂੰ ਲੈ ਕੇ ਕਿਤੇ ਜਿਹੜਾ ਪੇਚ ਫਸਿਆ ਹੋਇਆ ਸੀ ਉਹ ਤਾਂ ਤਕਰੀਬਨ ਕਲੀਅਰ ਹੋ ਗਿਆ ਹੈ, ਲੇਕਿਨ ਉਸ ਦੇ ਬਾਅਦ ਹਜੇ ਤੱਕ ਕਿਉਂ ਨਹੀਂ ਗਠਬੰਧਨ ਐਲਾਨਿਆ ਜਾ ਰਿਹਾ, ਇਹ ਤਾਂ ਬੀਜੇਪੀ ਜਾਂ ਅਕਾਲੀ ਦਲ ਹੀ ਦੱਸ ਪਾਏਗਾ। ਅਗਰ ਬੀਜੇਪੀ ਅਗਰ ਆਪਣਾ ਇੱਥੋਂ ਸਟਰੋਂਗ ਕੈਂਡੀਡੇਟ ਅਗਰ ਕੋਈ ਉਤਾਰੇਗੀ ਤੇ ਉਸ ਦਾ ਸਭ ਤੋਂ ਪਹਿਲਾ ਨਾਮ ਜਿਹੜਾ ਰਜੇਸ਼ ਬਾਗਾ ਆ ਰਿਹਾ ਹੈ, ਔਰ ਦੂਸਰੇ ਨੰਬਰ ਤੇ ਇੰਦਰ ਇਕਬਾਲ ਸਿੰਘ ਅਟਵਾਲ ਜੋ ਪਿਛਲੀ ਜਿਮਨੀ ਚੋਣਾਂ 'ਚ ਲੜੇ ਸੀਗੇ ਲੇਕਿਨ ਉਹ ਚੋਣਾਂ ਹਾਰ ਗਏ ਸੀਗੇ। ਅਗਰ ਗੱਲ ਅਕਾਲੀ ਦਲ ਦੀ ਕੀਤੀ ਜਾਵੇ, ਦੋ ਹਜ਼ਾਰ ਚੌਦਾਂ ਦੇ ਵਿੱਚ ਪਵਨ ਕੁਮਾਰ ਟੀਨੂ ਨੂੰ ਚੋਣਾਂ ਲੜਵਾਈਆਂ ਗਈਆਂ ਸੀ, ਹਾਲਾਂਕਿ ਉਹ ਵੀ ਸੀਟ ਜਿੱਤ ਨਹੀਂ ਪਾਏ ਸੀ। ਉਸ ਦੇ ਬਾਅਦ ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚਰਨਜੀਤ ਸਿੰਘ ਅਟਵਾਲ ਨੂੰ ਚੋਣਾਂ ਲੜਵਾਈਆਂ ਤੇ ਉਹ ਵੀ ਸੀਟ ਇੱਥੋਂ ਹਾਰ ਗਏ ਸੀਗੇ। ਔਰ ਇਸ ਵਾਰ ਲੱਗ ਰਿਹਾ ਕਿ ਅਗਰ ਗਠਬੰਧਨ ਹੁੰਦਾ ਹੈ ਤੇ ਇੱਕ ਜਿਹੜੀ ਵਧੀਆ ਫਾਈਟ ਜਿਹੜੀ ਜਲੰਧਰ ਦੇ ਵਿੱਚ ਦੇਖੀ ਜਾ ਸਕਦੀ ਹੈ ਲੋਕ ਸਭਾ ਸੀਟ ਤੇ, ਕਿਉਂਕਿ ਅਗਰ ਚਰਨਜੀਤ ਸਿੰਘ ਚੰਨੀ ਆਉਂਦੇ ਨੇ, ਉਸ ਤੋਂ ਦੂਸਰੇ ਪਾਸੇ ਗਠਬੰਧਨ ਹੁੰਦਾ ਹੈ, ਔਰ ਤੀਸਰੇ ਪਾਸੇ ਅਗਰ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਹ ਕਿਤੇ ਨਾ ਕਿਤੇ ਆਪਣੇ ਜਿਹੜੇ ਕੈਂਡੀਡੇਟ ਨੂੰ ਜਿਤਾਉਣ ਲਈ ਪੂਰਾ ਜ਼ੋਰ ਲਗਾਉਣਗੇ। ਔਰ ਇਹ ਇੱਕ
ਬਿਲਕੁਲ, ਅਕਾਲੀ ਦਲ ਤੇ ਕੌਣ ਉਮੀਦਵਾਰ ਹੋ ਸਕਦੇ ਨੇ, ਕਿਹਦੇ ਨਾਮ ਦੀ ਚਰਚਾ ਹੈ?
ਜੇ ਗੱਲ ਕੀਤੀ ਜਾਵੇ ਅਕਾਲੀ ਦਲ ਦੇ ਵਿੱਚ ਜਿਹੜੇ ਪਿਛਲੇ ਜਿਮਨੀ ਚੋਣਾਂ ਲੜੇ ਸੀਗੇ ਇੰਦਰ ਸਿੰਘ ਇਕਬਾਲ ਜਿਹੜੇ ਅਟਵਾਲ ਨੇ, ਉਹ ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਹੈ, ਔਰ ਦੂਸਰਾ ਪਵਨ ਕੁਮਾਰ ਟੀਨੂ ਉਹਨਾਂ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ। ਅਗਰ ਉਹ ਦਾਅਵੇਦਾਰੀ ਪੇਸ਼ ਕਰਦੇ ਨੇ ਤਾਂ ਕਿਤੇ ਨਾ ਕਿਤੇ ਪਵਨ ਕੁਮਾਰ ਟੀਨੂ ਨੂੰ ਵੀ ਜਿਹੜਾ ਅਕਾਲੀ ਦਲ ਦਾਅ ਖੇਡ ਕੇ ਚੋਣਾਂ ਲੜਾ ਸਕਦਾ ਹੈ। ਲੇਕਿਨ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅਕਾਲੀ ਦਲ ਆਪਣੇ ਪੱਤੇ ਕਦੋਂ ਖੋਲਦਾ ਹੈ ਤੇ ਕਿਹੜੇ ਕੈਂਡੀਡੇਟ ਨੂੰ ਦੋ ਹਜ਼ਾਰ ਚੌਵੀ ਦੀ ਜਲੰਧਰ ਲੋਕ ਸਭਾ ਸੀਟ ਤੋਂ ਲੜਵਾਏਗਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਗੌਰਵ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੇ, ਇੱਕ ਇੱਕ ਕਰਕੇ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਜੋ ਚਰਚਾ ਚੱਲ ਰਹੀ ਹੈ, ਜੋ ਮਾਹੌਲ ਹੈ, ਕਿਹਦੀ ਹਵਾ ਹੈ, ਕੌਣ ਉਮੀਦਵਾਰ ਹੋ ਸਕਦੇ ਨੇ। ਇਸ ਤੇ ਤੁਸੀਂ ਵੀ ਆਪਣੀ ਰਾਏ ਰੱਖ ਸਕਦੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਜਲੰਧਰ ਤੋਂ ਕੌਣ ਉਮੀਦਵਾਰ ਹੋ ਸਕਦਾ ਹੈ ਜਾਂ ਕਿਹਨੂੰ ਹੋਣਾ ਚਾਹੀਦਾ, ਕਿਹੜੀ ਪਾਰਟੀ ਚੋਂ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।